ਠੀਕ ਹੈ, ਦਸ ਮਾਡਲ ਆ ਗਿਆ, ਇਸੇ ਤੋਂ ਹੀ ਕਰ ਲੈਨੇ ਆ।
ਆ ਦਸ ਮਾਡਲ ਹੈ, ਇਸੇ ਤੇ ਸ਼ੁਰੂ ਕਰ ਲੈਨੇ ਆਪਾਂ।
ਤੇ ਇਹਦੇ ਬਾਰੇ ਦੱਸੀ ਬਾਈ।
ਕੰਡੀਸ਼ਨ ਕੰਡੀਸ਼ਨ ਦਿਖਾਓ, ਇਹਦਾ ਟਰੈਕਟਰ ਹੀ ਦੱਸੂ, ਮੈਨੂੰ ਨਹੀਂ ਖੋਲਣ ਦੀ ਲੋੜ।
ਠੀਕ ਹੈ,
ਦੇਖ ਸੀਲਡ ਆ, ਦੇਖ ਇਹ ਵੀ ਸੀਲਡ ਆ।
ਹਾਂਜੀ, ਠੀਕ ਹੈ ਜੀ,
ਦੋ ਹਜ਼ਾਰ ਵੀਹ ਮਾਡਲ ਆ।
ਹਾਂਜੀ
ਇਹਦਾ ਵੀ ਇਹ ਪੰਪ ਪੰਪ ਸਾਰਾ ਨਹੀਂ, ਹਾਲੈਂਡ ਦਾ ਪੰਪ ਲੋਕ ਛੇੜ ਦਿੰਦੇ ਹੁੰਦੇ ਆ, ਓਰੀਜਨਲ ਪਿਆ, ਟਾਇਰ ਨਾਲ ਦੇ ਆ, ਸਾਰਾ ਟਰੈਕਟਰ ਓਰੀਜਨਲ ਆ, A to Z।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ,
H D M torque plus ਇਹਦਾ ਮੁੱਲ ਆ ਸਾਰਾ।
ਟਾਰਕ ਪਲੱਸ,
B K T ਦੇ ਟਾਇਰ ਪਏ ਹੋਏ ਹੈਗੇ, ਮੂਰੇ ਵੇਟ ਆ, ਛੇ ਪਲੇਟਾਂ, ਦੋ ਮਗਰ ਨੇ।
ਠੀਕ ਹੈ ਜੀ, ਠੀਕ ਹੈ, ਦੋ ਮਗਰ ਨੇ, ਠੀਕ ਹੈ ਜੀ, ਠੀਕ ਹੈ ਜੀ, ਫੁੱਲ ਟਾਪ ਮਾਡਲ ਹੈ, ਠੀਕ ਹੈ ਜੀ।
ਹਾਂਜੀ, ਅਠਾਰਾਂ ਮਾਡਲ ਆ, ਫੁੱਲ ਟੌਪ ਮਾਡਲ ਆ, ਸਿੰਕਰੋਮੈਸ਼ ਗੇਅਰ ਆ, ਐਡਜਸਟੇਬਲ ਸਟੀਅਰਿੰਗ।
ਸਤਿ ਸ੍ਰੀ ਅਕਾਲ ਮਿੱਤਰੋ, ਆਪਾਂ ਪਹੁੰਚੇ ਹਾਂ ਹੰਡਿਆਏ ਲੱਭੀ ਕੋਲੇ। ਸਤਿ ਸ੍ਰੀ ਅਕਾਲ ਬਾਈ, ਹੋਰ ਠੀਕ ਹੈ?
ਸਤਿ ਸ਼੍ਰੀ ਅਕਾਲ ਜੀ। ਐਨ ਪੂਰੀ ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ। ਤੇ ਜਿਹੜੀ ਪਹਿਲਾਂ ਵੀਡੀਓ ਬਣਾਈ ਸੀ, ਸਭ ਤੋਂ ਪਹਿਲਾਂ ਤਾਂ ਦੱਸ ਦੇ ਸੱਚੀ ਜੀ ਗੱਲ ਵੀ ਟਰੈਕਟਰ ਕੋਈ ਵਿਕਿਆ ਕਿ ਨਾ ਵਿਕਿਆ ਨਹੀਂ?
ਹਾਂਜੀ, ਵਿਕੇ ਜੀ ਵਿਕੇ, ਸਾਰੇ ਵਿਕੇ, ਇੱਕ ਅੱਧਾ ਹੀ ਰਹਿ ਗਿਆ ਬਸ ਉਹਨਾਂ ਚ ਤਾਂ, ਪੁਰਾਣਿਆਂ ਚ ਤਾਂ।
ਵੀਡੀਓ ਤੇ ਵਿਕਿਆ, ਠੀਕ ਹੈ ਬਾਈ, ਬਹੁਤ ਬਹੁਤ ਹਾਂਜੀ,
ਹਾਂਜੀ ਹਾਂ, ਬਹੁਤ ਪਿਆਰ ਮਿਲਿਆ ਵੀਡੀਓ ਦਾ ਤੇ ਬਹੁਤ ਗਾਹਕ ਆਏ ਆਪਣੇ ਕੋਲੇ।
ਠੀਕ ਹੈ ਜੀ।
ਹਾਂਜੀ,
ਤੇ ਅੱਜ ਕਿੰਨੇ ਨੇ?
ਅੱਜ ਚਾਰ ਨੇ ਜੀ,
ਚਾਰ ਵਧੀਆ ਕੰਡੀਸ਼ਨਾਂ ਦੇ ਨੇ, ਠੀਕ ਹੈ, ਦਸ ਮਾਡਲ ਆ ਗਿਆ, ਇਸੇ ਤੋਂ ਹੀ ਕਰ ਲੈਨੇ ਆ।
ਮੈਂ ਕਹਿਣਾ ਇੱਕ ਤੋਂ ਇੱਕ ਹੈ ਜੀ। ਆਹ ਦਸ ਮਾਡਲ ਹੈ, ਇਸੇ ਤੇ ਸ਼ੁਰੂ ਕਰ ਲੈਨੇ ਆਪਾਂ।
ਤੇ ਇਹਦੇ ਬਾਰੇ ਦੱਸੀ ਬਾਈ।
ਕੰਡੀਸ਼ਨ ਕੰਡੀਸ਼ਨ ਦਿਖਾਓ, ਇਹਦਾ ਟਰੈਕਟਰ ਹੀ ਦੱਸੂ, ਮੈਨੂੰ ਨਹੀਂ ਖੋਲਣ ਦੀ ਲੋੜ।
ਠੀਕ ਹੈ,
ਦੇਖ ਸੀਲਡ ਆ, ਦੇਖ ਇਹ ਵੀ ਸੀਲਡ ਆ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਇਹ ਚ ਦੇਖ ਮੂੰਹ ਦੇਂਦਾ ਦੇਖਦਾ ਆਪ ਲੈ,
ਤੇ ਟਰੈਕਟਰ ਇੰਜਨ ਗੇਅਰ ਦਾ ਕਿਵੇਂ ਰਹੂ?
ਮੈਂ ਕਿਹਾ ਪੂਰਾ ਓਕੇ। ਲੈ ਦੇਖ
ਠੀਕ ਹੈ ਜੀ, ਰੈਂਬਾਂ ਰੁੰਬਾਂ ਦਾ ਓਕੇ ਹੈ, ਟਾਇਰ ਜਮਾ ਰੁਪਈਆ ਪੈ ਚੌਕੜਾ ਰੁਪਈਆ ਨੇ,
ਟਾਇਰ ਦੇ ਨਵੇਂ ਚੌਕੜਾ ਜਮਾ ਨਵੇਂ ਪਾਇਆ, ਨਾਲ ਦੇ ਟਾਇਰ ਲਾ ਕੇ ਪਾਇਆ, ਨਾਲ ਦੇ ਥੋੜੇ ਖੁਸ਼ਕ ਸੀ ਟਾਇਰ।
ਠੀਕ ਹੈ ਜੀ।
ਹਾਂਜੀ,
ਤੇ ਟਰੈਕਟਰ ਮਿੱਤਰੋ ਚੈੱਕ ਕਰ ਸਕਦੇ ਹੋ, ਇੰਜਨ ਗੇਅਰ ਦਾ ਬਾਈ ਕਹਿੰਦਾ ਓਕੇ ਆ।
ਪੂਰਾ ਪੂਰਾ ਓਕੇ ਆ ਜੀ।
ਹਾਂਜੀ। ਤੇ ਲੱਭੀ ਮਾਡਲ ਕਿੰਨੇ ਆ ਗਿਆ?
ਮਾਡਲ ਦੋ ਹਜ਼ਾਰ ਦਸ ਆ ਜੀ। ਆ ਦੇਖੋ, ਕੋਈ ਪੈਰਦਾਨ ਵੈਲਡ ਨਹੀਂ, ਕੋਈ ਰੰਗ ਨਹੀਂ, ਓਰੀਜਨਲ ਟਰੈਕਟਰ ਆ ਸਾਰਾ।
ਠੀਕ ਠੀਕ ਹੈ, ਠੀਕ ਹੈ ਜੀ। ਦਸ ਮਾਡਲ ਦਾ ਰੇਟ
ਹਾਂਜੀ, ਦਸ ਮਾਡਲ ਦਾ ਰੇਟ ਹੈਗਾ ਜੀ ਦੋ ਲੱਖ ਪਝੱਤਰ ਹਜ਼ਾਰ,
ਦੇਣਾ ਕਿੰਨੇ ਦਾ?
ਇਹ ਦੇ ਦੇਂਗੇ ਆਪਾਂ ਦੋ ਲੱਖ ਸੱਠ ਹਜ਼ਾਰ ਦਾ।
ਦੋ ਲੱਖ ਸੱਠ ਹਜ਼ਾਰ ਦਾ।
ਹਾਂਜੀ,
ਮੌਕੇ ਤੇ ਹੋਰ ਵੀ ਹੋ ਜੂ ਮਾੜਾ ਮੋਟਾ,
ਕੋਈ ਗੱਲ ਨਹੀਂ ਜੀ, ਕਰ ਦਾਂਗੇ ਆਪਾਂ।
ਮੌਕੇ ਤੇ ਹੋਰ ਵੀ ਹੋ ਜੂ ਮਿੱਤਰੋ।
ਹਾਂ, ਆਪਣਾ ਨਾਂ ਲੈ ਕੇ ਆ ਜੀ, ਵੀਡੀਓ ਦੇਖ ਕੇ ਆਏ ਆ।
ਆਪਣਾ ਨਾਂ ਲੈ ਕੇ ਆ ਜੇ, ਵੀਡੀਓ ਦੇਖ ਕੇ ਆਏ ਵੀ ਟਰੈਕਟਰ ਚੈੱਕ ਕਰ ਸਕਦੇ ਹੋ ਤੁਸੀਂ।
ਆਹ ਦੇਖੋ ਜੀ, ਕੰਡੀਸ਼ਨ ਚੈੱਕ ਕਰੋ।
ਤੇ ਪੂਰਾ ਕੈਮ ਟਰੈਕਟਰ ਪਿਆ। ਮੂਹਰੇ ਆ ਗਿਆ ਸਪੈਸ਼ਲ ਐਡੀਸ਼ਨ ਸੱਤੀ ਤੀਹ ਪਲੱਸ ਜੂਜੀ ਗੇਅਰ ਵਾਲਾ।
ਹਾਂਜੀ, ਇਹਦੀ ਵੀ ਕੰਡੀਸ਼ਨ ਦਿਖਾਉਣਾ ਤੁਹਾਨੂੰ ਮੈਂ, ਜੂਜੀ ਗੇਅਰ ਵਾਲਾ ਇਹ।
ਹਾਂਜੀ, ਇਹਦੇ ਬਾਰੇ ਦੱਸੀ ਬਾਈ।
ਇਹ ਜੀ ਦੋ ਹਜ਼ਾਰ ਵੀਹ ਮਾਡਲ ਆ।
ਹਾਂਜੀ
ਇਹਦਾ ਵੀ ਇਹ ਪੰਪ ਪੰਪ ਸਾਰਾ ਨਹੀਂ, ਹਾਲੈਂਡ ਦਾ ਪੰਪ ਲੋਕ ਛੇੜ ਦਿੰਦੇ ਹੁੰਦੇ ਆ, ਓਰੀਜਨਲ ਪਿਆ, ਟਾਇਰ ਨਾਲ ਦੇ ਆ, ਸਾਰਾ ਟਰੈਕਟਰ ਓਰੀਜਨਲ ਆ, A to Z।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਠੀਕ ਹੈ ਜੀ,
ਆ ਦੇਖੋ ਜੀ ਕੰਡੀਸ਼ਨ ਦੇਖੋ, ਨਹੀਂ ਬੰਦਾ ਇਸੇ ਤੇ ਸੰਗਲ ਸੁੰਗਲ ਪਾ ਕੇ ਘੜੀਸ ਦਿੰਦੇ ਹੈਗੇ।
ਠੀਕ ਹੈ ਜੀ,
ਰਿਮ ਰੁਮ ਦੇਖ,
ਠੀਕ ਹੈ ਜੀ।
ਅਵਤਾਰ ਸੰਗਰ ਕੋਟ ਦਾ ਬੰਪਰ ਲੱਗਿਆ ਹੋਇਆ ਹੈਵੀ ਆ।
ਘੋੜਾ ਬੰਪਰ ਲੱਗਿਆ ਹੋਇਆ। ਠੀਕ ਹੈ ਜੀ।
ਇੱਕ ਤਾਂ ਪਤਲਾ ਵੀ ਆਉਂਦਾ ਇਹ, ਇਹ ਮੋਟਾ ਗਾ।
ਹਾਂਜੀ। ਠੀਕ ਹੈ ਜੀ।
ਰਿਵਰਸ ਪੀਟੀਓ ਵਾਲਾ, ਜੂਜੀ ਗੇਅਰ ਵਾਲਾ, ਇਹਦਾ ਗੇਅਰ ਬਾਕਸ ਵੱਡਾ ਹੁੰਦਾਗਾ।
ਠੀਕ ਹੈ ਜੀ।
ਖੇਤ ਹਾਂ, ਖੇਤੀ ਲਈ ਗੇਅਰ ਬਾਕਸ ਇਹਦਾ ਵਧੀਆ ਹੈਗਾ ਵੀ ਪੂਰਾ
ਇਹਦਾ ਗੇਅਰ ਬਾਕਸ ਵੱਡਾ ਹੁੰਦਾ। ਠੀਕ ਹੈ ਜੀ। ਤੇ ਟਰੈਕਟਰ ਮਿੱਤਰੋ ਚੈੱਕ ਕਰ ਸਕਦੇ ਹੋ ਬਾਈ, ਕੱਪੜੇ ਹੀ ਮਾਰੀ ਜਾਂਦਾ ਉੱਤੇ ਜਮਾ, ਜੀ ਕਰੀ ਜਾਂਦਾ।
ਜੀ ਕਰੀ ਜਾਂਦਾ ਆ ਦੇ। ਹਾਂ, ਪੰਜਾਬ ਨੰਬਰ ਨੇ ਸਾਰੇ ਚਾਰੇ, ਪਹਿਲੇ ਨਾਮ ਨੇ।
ਠੀਕ ਹੈ। ਚਾਰੇ ਪੰਜਾਬ ਨੰਬਰ ਨੇ, ਪਹਿਲੇ ਨਾਮ ਨੇ।
ਹਾਂ, ਡਬਲ ਡਿਸਟ੍ਰੀਬਿਊਟਰ, ਜੈਕ ਵਾਲੀ ਲਿਫਟ ਓਰੀਜਨਲ।
ਟਰੈਕਟਰ ਦੇਖ ਸਕਦੇ ਹੋ, ਕੰਪੈਸਿਟੀ ਜੈਕ ਲੱਗਿਆ ਹੋਇਆ। ਹਾਂਜੀ, ਤੇ ਕਨੋਪੀ ਵਗੈਰਾ ਲੱਗੀ ਹੋਈ ਹੈ ਤੇ ਟਰੈਕਟਰ ਰੀਜਨਲ ਹੈ ਸਾਰਾ।
ਹਾਂ ਜੀ, ਹਾਂ ਹਾਂ, ਸਾਰਾ ਟਰੈਕਟਰ ਇਹਦਾ ਮਾਡਲ ਦੋ ਹਜ਼ਾਰ ਵੀਹ ਜੀ।
ਤੇ ਮਾਡਲ ਬਾਈ ਕਿੰਨੇ ਆ ਗਿਆ ਸੀ ਤੇ ਦੇਣਾ ਲੱਭੀ ਕਿੰਨੇ ਦਾ?
ਇਹ ਸੱਤ ਲੱਖ ਪਝੱਤਰ ਹਜ਼ਾਰ ਮੰਗਦੇ ਆ ਜੀ, ਤੇ ਪੰਦਰਾਂ ਹਜ਼ਾਰ ਦਾ ਡਿਸਕਾਊਂਟ ਕਰ ਦਾਂਗੇ ਇਹਦੇ।
ਹਾਂਜੀ, ਪੰਦਰਾਂ ਹਜ਼ਾਰ ਦਾ।
ਹਾਂਜੀ,
ਪੰਦਰਾਂ ਹਜ਼ਾਰ ਦਾ ਡਿਸਕਾਊਂਟ ਇਹਦੇ ਵਿੱਚੋਂ ਹੋ ਜੂ ਮਿੱਤਰੋ। ਟਰੈਕਟਰ ਚੰਗਾ, ਟਰੈਕਟਰ ਦੇਖ ਸਕਦੇ ਹੋ, ਲਾਈਟਾਂ ਵੀ ਸਪੈਸ਼ਲ ਲੱਗੀਆਂ ਹੋਈਆਂ ਨੇ।
ਆਹ ਲਾਈਟਾਂ ਵੀ ਸਪੈਸ਼ਲ ਲਾਈਆਂ ਹੋਈਆਂ ਜੀ ਕ੍ਰੋਮ ਕਰਾ ਕੇ।
ਠੀਕ ਹੈ ਜੀ। ਤੇ ਮੂਹਰੇ ਆ ਗਿਆ Sonalika H D M
H D M torque plus ਇਹਦਾ ਮੁੱਲ ਆ ਸਾਰਾ।
torque plus. ਠੀਕ ਹੈ ਜੀ। ਇਹਦਾ ਕੀ ਮੁੱਲ ਹੈ?
ਇਹਦਾ ਮੁੱਲ ਹੈਗਾ ਜੀ, ਇਹ ਪਾਵਰ ਵੱਧ ਆ ਇਹਦੀ, ਖਰਚਾ ਘੱਟ ਆ।
ਅੱਛਾ, ਪਾਵਰ ਵੱਧ ਹੈ। ਠੀਕ ਹੈ। ਸਾਈਡ ਗੇਅਰ ਅਲੱਗ ਤੋਂ, ਕਲੱਚ ਚੇਂਜਰ ਮੈਟ।
ਚੇਂਜਰ ਵਾਲਾ, ਹਾਂ ਚੇਂਜਰ।
ਠੀਕ ਹੈ। ਉਨੀ।
ਇਹ ਟਾਰਕ ਦੋ ਸੌ ਪੈਂਤੀ ਹੁੰਦੀ ਆ।
ਠੀਕ ਹੈ।
ਹਾਂ ਹਾਂ, ਟਾਇਰ ਨੱਬੇ ਪੈਸੇ ਜੀ।
ਊਂ ਦੋ ਸੌ ਦਸ ਹੁੰਦੀ ਆ ਨਾ। ਤੇ ਟਾਇਰਾਂ ਦੀ ਕੰਡੀਸ਼ਨ? ਠੀਕ ਹੈ।
ਆ ਦੇਖੋ ਜੀ, ਪਰਚੀਆਂ ਪੁਰਚੀਆਂ ਲਹੀਆਂ ਨਹੀਂ।
ਠੀਕ ਹੈ ਜੀ। ਟਰੈਕਟਰ ਮਿੱਤਰੋ ਚੈੱਕ ਕਰ ਸਕਦੇ ਹੋ ਜੇ ਮੈਂ ਬਿਲਕੁਲ ਸ਼ੋਰੂਮ ਇਹਦਾ ਚੱਲੀ ਥੋੜਾ ਹੋਣਾ,
ਇਹ ਤਾਂ ਬਸ ਥੋੜਾ ਕੀ ਚੱਲਿਆ ਜੀ, ਮੇਲਾ ਹਜ਼ਾਰ ਘੰਟਾ ਚੱਲਿਆ ਓਰੀਜਨਲ।
ਹਜ਼ਾਰ ਕੁ ਘੰਟਾ, ਹਜ਼ਾਰ ਕੁ ਘੰਟਾ ਰੇਨ ਨਾਲ ਚੱਲਿਆ ਹੋਇਆ ਮਿੱਤਰੋ।
ਹਾਂ, ਕੋਈ ਮੀਟਰ ਨਹੀਂ ਬੈਕ।
ਟਰੈਕਟਰ ਚੰਗਾ, ਟਰੈਕਟਰ ਦੇਖ ਸਕਦੇ ਹੋ।
ਟਰੈਕਟਰ ਤਾਂ ਐਨ ਪੂਰਾ ਹੀਰਾ ਹੀ ਆ।
ਤੇ ਹਾਰ ਦੀ ਹਾਰ ਦੀ ਘਾਟ ਹੈ, ਹਾਰ ਪਾ ਕੇ, ਹਾਰ ਵੀ ਪਾਇਆ ਪਿਆ, ਹਾਰ ਵੀ ਮਿੱਤਰੋ ਨੇ ਫੁਲਕਾਰੀ ਦੀ ਹੈ।
ਹਾਰ ਵੀ ਪਾਇਆ ਹੋਇਆ, ਹਾਰ ਵੀ ਪਾਇਆ ਪਿਆ। ਕਾਟ ਕਾਸੇ ਦੀ ਨਹੀਂ, ਕਾਟ ਤਾਂ ਬਸ ਜਿਹੜੇ ਨੇ ਆਉਣਾ ਉਹਦੀ ਆ।
ਠੀਕ ਹੈ। ਤੇ ਇਹ ਮਾਡਲ
ਮਾਡਲ ਦੋ ਹਜ਼ਾਰ ਬਾਈ ਦੇ ਬਾਰ੍ਹਵੇਂ ਦਾ।
ਬਾਈ ਦੇ ਬਾਰ੍ਹਵੇਂ ਦਾ, ਤੇਈ ਮੰਨ।
ਹਾਂ, ਕਾਪੀ ਤੇ ਹੀ ਦੀ ਆ।
ਠੀਕ ਹੈ।
ਆ ਦੇਖਿਆ, ਚਿੱਟਾ ਚੁੱਟਾ ਸਾਰੀਆਂ ਉਵੇਂ ਪਈਆਂ ਹਜੇ।
ਤੇ ਰੇਟ ਬਾਈ, ਰੇਟ ਬਾਈ
ਰੇਟ ਇਹਦਾ ਹੈਗਾ ਛੇ ਲੱਖ ਦਸ ਹਜ਼ਾਰ, ਛੇ ਲੱਖ ਦਾ ਦੇ ਦਾਂਗੇ।
ਦੇਣਾ ਕਿੰਨੇ ਦਾ? ਪੂਰੇ ਛੇ ਲੱਖ ਦਾ ਇਹ ਟਰੈਕਟਰ ਮਿੱਤਰੋ ਬਣੂਗਾ।
ਹਾਂ,
ਟਰੈਕਟਰ ਚੈੱਕ ਕਰ ਸਕਦੇ ਹੋ, ਚੰਗਾ ਟਰੈਕਟਰ ਹੈ। ਤੇ ਮੂਹਰੇ ਆ ਗਿਆ ਜੌਂਡੀਅਰ ਪੰਜਾਹ ਪਚੱਤਰ, ਤੇ ਇਹਦੇ ਬਾਰੇ ਦੱਸੀ ਬਾਈ।
ਜੌਂਡੀਅਰ। ਹਾਂਜੀ, ਇਹਦੇ ਜੀ B K T ਦੇ ਟਾਇਰ ਪਏ ਹੋਏ ਹੈਗੇ, ਮੂਰੇ ਵੇਟ ਆ, ਛੇ ਪਲੇਟਾਂ, ਦੋ ਮਗਰ ਨੇ।
ਠੀਕ ਹੈ ਜੀ। ਠੀਕ ਹੈ। ਦੋ ਮਗਰ ਨੇ।
ਹਾਂਜੀ, ਅਠਾਰਾਂ ਮਾਡਲ ਆ, ਫੁੱਲ ਟੌਪ ਮਾਡਲ ਆ, ਸੈਂਕਰੋਮੈਸ਼ ਗੇਅਰ ਆ, ਐਡਜਸਟੇਬਲ ਸਟੀਅਰਿੰਗ, ਤੇ ਆ ਅਠੱਤਰ ਸੌ ਰੁਪਏ ਦਾ ਤਾਂ ਮੈਟ ਆ ਓਰੀਜਨਲ।
ਠੀਕ ਹੈ ਜੀ। ਠੀਕ ਹੈ ਜੀ। ਫੁੱਲ ਟਾਪ ਮਾਡਲ ਹੈ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਤੇ ਆਹ ਕਨੋਪੀ ਵੀ ਓਰੀਜਨਲ ਲੱਗੀ ਹੋਈ ਆ ਯੂ ਐਸ ਏ ਦੀ। ਤੈਨੂੰ ਮਾਰਕਾ ਦਿਖਾਈਏ, ਆ ਇੱਥੇ ਮਾਰਕਾ ਲੱਗਿਆ ਹੋਇਆ, ਦਰਸ਼ਕਾਂ ਨੂੰ ਦਿਖਾ ਦੇ।
ਠੀਕ ਹੈ ਜੀ। ਠੀਕ ਹੈ ਜੀ। ਦੇਖੋ ਜੀ, ਮਾਰਕਾ ਲੱਗਿਆ, ਬਟਨ ਵਾਲੀ ਲਿਫਟ ਹੈ।
ਯੂ ਐਸ ਏ ਦਾ ਬਟਨ ਵਾਲੀ ਲਿਫਟ ਆ, Double distributor, double P T O.
ਠੀਕ ਹੈ ਜੀ। ਤੇ ਇੰਜਨ ਗੇਅਰ ਦਾ ਕਿੰਨਾ ਕੁ ਚੰਗਾ ਹੈ?
ਮੈਂ ਕਹਿਣਾ ਜੀ ਸਿਰੇ ਹੀ ਆ।
ਇੰਜਨ ਗੇਅਰ ਦਾ ਬਾਈ ਕਹਿੰਦਾ ਸਿਰ ਹੈ। ਤੇ ਮਾਡਲ ਬਾਈ ਕਿੰਨੇ ਆ ਗਿਆ
ਮਾਡਲ ਦੋ ਹਜ਼ਾਰ ਅਠਾਰਾਂ ਜੀ, ਰੇਟ ਇਹਦਾ ਹੈਗਾ ਗਿਆਰਾਂ ਲੱਖ ਤੇ ਪਝੱਤਰ ਹਜ਼ਾਰ ਰੁਪਇਆ,
ਤੇ ਰੇਟ? ਗਿਆਰਾਂ ਲੱਖ ਪਚੱਤਰ ਹਜ਼ਾਰ ਮੌਕੇ ਦਾ,
ਮੌਕੇ ਦਾ ਸਾਢੇ ਗਿਆਰਾਂ ਦੇ ਦਾਂਗੇ ਜੀ।
ਸਾਢੇ ਗਿਆਰਾਂ ਦਾ।
ਹਾਂਜੀ,
ਤੇ ਇਸ ਤੋਂ ਇਲਾਵਾ ਬਾਈ ਹੋਰ ਵੀ ਹੁੰਦੇ ਆ?
ਹੋਰ ਇੱਕ ਤੁਹਾਨੂੰ ਪੈਂਹਠ ਬਾਈ ਵੀ ਮਿਲ ਜੂਗਾ ਜੀ, ਉਹ ਹਜੇ ਧੋਣ ਵਾਲਾ ਖੜਾ ਹੈ ਟਰੈਕਟਰ, ਤੇ ਉਹ ਦੋ ਹਜ਼ਾਰ ਬਾਰਾਂ ਮਾਡਲ ਆ, ਉਹ ਤਿਆਰ ਤੁਰ ਕਰਕੇ ਉਹਦਾ ਫੇਰ ਹੀ ਆਪਾਂ ਵੀਡੀਓ ਪਾਵਾਂਗੇ।
ਹਾਂ, ਠੀਕ ਹੈ ਜੀ। ਉਹ ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਤੇ ਲੋਕੇਸ਼ਨ ਦੱਸੀ ਬਾਈ ਕਿਰਾ।
ਲੋਕੇਸ਼ਨ ਆਪਣੀ ਹੈਗੀ ਆ ਜੀ ਹੰਡਿਆਇਆ ਪਿੰਡ ਆ ਤੇ ਸਟੈਂਡਰਡ ਚੌਂਕ 'ਚ ਹੁੰਨੇ ਆਗੇ, ਜ਼ਿਲ੍ਹਾ ਬਰਨਾਲਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਤੇ ਮੋਬਾਈਲ ਨੰਬਰ ਕਿੰਨਾ ਬਾਈ ਲੱਭੀ?
ਬਾਹਠ ਅੱਠ ਸੌ ਤੀਹ ਉਨਾਹਠ ਇੱਕ ਸੌ ਨੌਂ ਜੀ।
ਇਹ ਬਾਈ ਦਾ ਮੋਬਾਈਲ ਨੰਬਰ ਆ, ਦੁਬਾਰੇ ਬੋਲਣੀ ਬਾਈ।
ਜੇ ਕਿਸੇ ਨੇ ਕਿਰਾਏ ਤੇ ਲੈਣੇ ਆ, ਕਿਰਾਏ ਤੇ ਵੀ ਮਿਲ ਜਾਣਗੇ।
ਹਾਂਜੀ,
ਲੋਨ ਕਰਾਉਣਾ, ਲੋਨ ਵੀ ਕਰਵਾ ਦਾਂਗੇ।
ਠੀਕ ਹੈ ਜੀ। ਮੋਬਾਈਲ ਨੰਬਰ ਦੁਬਾਰੇ ਬੋਲ ਦਿਓ ਫਿਰ।
ਬਾਹਠ ਅੱਠ ਸੌ ਤੀਹ ਉਨਾਹਠ ਇੱਕ ਸੌ ਨੌਂ। ਇੱਕ ਹੋਰ ਬੋਲ ਦਿੰਦੇ ਆ, ਨੜਿਨਵੇਂ ਇੱਕ ਸੌ ਇਕਵੰਜਾ ਤੀਹ ਅੱਠ ਸੌ ਦੋ। ਕਈ ਵਾਰ ਇੱਕ ਬੰਦਾ ਚੱਕਦਾ ਨਹੀਂ ਨਾ।
ਠੀਕ ਹੈ, ਠੀਕ ਹੈ ਜੀ।
ਹਾਂਜੀ
ਇਹ ਬਾਈ ਦਾ ਮੋਬਾਈਲ ਨੰਬਰ ਹੈ, ਕਰਕੇ ਕੰਟੈਕਟ ਤੁਸੀਂ ਇਹ ਚਾਰ ਟਰੈਕਟਰਾਂ ਚੋਂ ਬਾਈ ਕੋਈ ਟਰੈਕਟਰ ਖਰੀਦਣਾ ਹੋਵੇ ਖਰੀਦ ਸਕਦੇ ਹੋ।
ਹਾਂਜੀ।
ਜੇ ਵੀਡੀਓ ਚੰਗੀ ਲੱਗੀ ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਿਓ ਫੋਲੋ। ਸਤਿ ਸ੍ਰੀ ਅਕਾਲ ਜੀ।